ਆਸਮਾਨ ਹੋਰ ਵੀ ਨੇ ਵੇਖਣ ਦੇ ਲਈ। ਬਹੁਤੀ ਵਾਰ ਬੜੇ ਲੋਕਾਂ ਦੇ ਹੱਥ ਵੱਸ ਉਹ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਬਹੁਤੇ ਲੋਕ ਮਾਣਦੇ ਨੇ, ਖਾਸ ਕਰਕੇ ਜਦੋਂ ਆਪਾਂ ਕਹਿੰਦੇ ਆ ਅਮੀਰੀ ਗਰੀਬੀ ਦੇ ਪਾੜੇ ਦੇ ਵਿੱਚ, ਜਾਂ ਕਈ ਵਾਰ ਸਪੈਸ਼ਲੀ ਏਬਲਡ ਬੱਚਿਆਂ ਦੇ ਲਈ ਉਹ ਜਗ੍ਹਾ ਦੇ ਉੱਤੇ ਜਾਣਾ ਔਖਾ ਹੁੰਦਾ ਜਿੱਥੇ ਆਮ ਲੋਕ ਜਾਂਦੇ ਨੇ। ਪਰ ਅੱਜ ਬੱਚਿਆਂ ਦੇ ਦਿਨ ਨੂੰ ਮਨਾਉਣ ਦੇ ਲਈ ludhiana ਦੇ DC Jitendra Jorwal ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹਨਾਂ ਸਪੈਸ਼ਲ ਏਬਲਡ ਬੱਚਿਆਂ ਦੇ ਨਾਲ mcdonald's ਦੇ ਵਿੱਚ ਇਹ Children's Day celebrate ਕੀਤਾ। ਉਹਨਾਂ ਨੇ ਇਹਨਾਂ ਬੱਚਿਆਂ ਦੇ ਨਾਲ ਆਪਣੀ ਬੱਚੀ ਨੈਣਾ ਤੇ ਆਪਣੀ ਵਾਈਫ ਦੇ ਨਾਲ ਬੈਠ ਕੇ ਸਭ ਕੁਝ ਛਕਿਆ। ਵਾਕਈ ਹੈ, ਜੇਕਰ ਸੁਸਾਇਟੀ ਦਾ ਇਹ ਪਾੜਾ ਖਤਮ ਹੋ ਜਾਵੇ, ਵੱਡੇ ਅਹੁਦੇਦਾਰ ਇਹ ਸੋਚਣ ਲੱਗ ਪੈਣ ਜਿਵੇਂ ਜਤਿੰਦਰ ਜ਼ੋਰਵਾਲ ਨੇ ਸੋਚਿਆ, ਤਾਂ ਕਮਾਲ ਹੋ ਜਾਵੇ। ਕਿਉਂਕਿ ਕਹਿੰਦੇ ਨਾ ਵੀ ਹਰ ਬੰਦਾ ਤੇ ਹਰ ਬੱਚਾ ਉਹ ਚੀਜ਼ ਲੋਚਦਾ ਆ ਜਿਹੜੇ ਬਾਕੀ ਬੱਚੇ ਵੀ ਕਰਨਾ ਚਾਹੁੰਦੇ ਆ, ਪਰ ਕਿਸਮਤ ਸਭ ਨੂੰ ਸਭ ਕੁਝ ਨਹੀਂ ਦਿੰਦੀ। ਪਰ ਜੇ ਇਦਾਂ ਦੇ ਐਫਰਟ ਕੀਤੇ ਜਾਣ ਤਾਂ ਹਰ ਚਿਹਰੇ ਦੇ ਉੱਤੇ ਮੁਸਕਾਨ ਲਿਆਂਦੀ ਜਾ ਸਕਦੀ ਹੈ। ludhiana ਦੇ DC ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਸਮਾਨ ਹੋਰ ਵੀ ਨੇ ਵੇਖਣ ਦੇ ਲਈ। ਬਹੁਤੀ ਵਾਰ ਬੜੇ ਲੋਕਾਂ ਦੇ ਹੱਥ ਵੱਸ ਉਹ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਬਹੁਤੇ ਲੋਕ ਮਾਣਦੇ ਨੇ, ਖਾਸ ਕਰਕੇ ਜਦੋਂ ਆਪਾਂ ਕਹਿੰਦੇ ਆ ਅਮੀਰੀ ਗਰੀਬੀ ਦੇ ਪਾੜੇ ਦੇ ਵਿੱਚ, ਜਾਂ ਕਈ ਵਾਰ ਸਪੈਸ਼ਲੀ ਏਬਲਡ ਬੱਚਿਆਂ ਦੇ ਲਈ ਉਹ ਜਗ੍ਹਾ ਦੇ ਉੱਤੇ ਜਾਣਾ ਔਖਾ ਹੁੰਦਾ ਜਿੱਥੇ ਆਮ ਲੋਕ ਜਾਂਦੇ ਨੇ। ਪਰ ਅੱਜ ਬੱਚਿਆਂ ਦੇ ਦਿਨ ਨੂੰ ਮਨਾਉਣ ਦੇ ਲਈ ludhiana ਦੇ DC Jitendra Jorwal ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹਨਾਂ ਸਪੈਸ਼ਲ ਏਬਲਡ ਬੱਚਿਆਂ ਦੇ ਨਾਲ mcdonald's ਦੇ ਵਿੱਚ ਇਹ Children's Day celebrate ਕੀਤਾ। ਉਹਨਾਂ ਨੇ ਇਹਨਾਂ ਬੱਚਿਆਂ ਦੇ ਨਾਲ ਆਪਣੀ ਬੱਚੀ ਨੈਣਾ ਤੇ ਆਪਣੀ ਵਾਈਫ ਦੇ ਨਾਲ ਬੈਠ ਕੇ ਸਭ ਕੁਝ ਛਕਿਆ। ਵਾਕਈ ਹੈ, ਜੇਕਰ ਸੁਸਾਇਟੀ ਦਾ ਇਹ ਪਾੜਾ ਖਤਮ ਹੋ ਜਾਵੇ, ਵੱਡੇ ਅਹੁਦੇਦਾਰ ਇਹ ਸੋਚਣ ਲੱਗ ਪੈਣ ਜਿਵੇਂ ਜਤਿੰਦਰ ਜ਼ੋਰਵਾਲ ਨੇ ਸੋਚਿਆ, ਤਾਂ ਕਮਾਲ ਹੋ ਜਾਵੇ। ਕਿਉਂਕਿ ਕਹਿੰਦੇ ਨਾ ਵੀ ਹਰ ਬੰਦਾ ਤੇ ਹਰ ਬੱਚਾ ਉਹ ਚੀਜ਼ ਲੋਚਦਾ ਆ ਜਿਹੜੇ ਬਾਕੀ ਬੱਚੇ ਵੀ ਕਰਨਾ ਚਾਹੁੰਦੇ ਆ, ਪਰ ਕਿਸਮਤ ਸਭ ਨੂੰ ਸਭ ਕੁਝ ਨਹੀਂ ਦਿੰਦੀ। ਪਰ ਜੇ ਇਦਾਂ ਦੇ ਐਫਰਟ ਕੀਤੇ ਜਾਣ ਤਾਂ ਹਰ ਚਿਹਰੇ ਦੇ ਉੱਤੇ ਮੁਸਕਾਨ ਲਿਆਂਦੀ ਜਾ ਸਕਦੀ ਹੈ। ludhiana ਦੇ DC ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਸਮਾਨ ਹੋਰ ਵੀ ਨੇ ਵੇਖਣ ਦੇ ਲਈ। ਬਹੁਤੀ ਵਾਰ ਬੜੇ ਲੋਕਾਂ ਦੇ ਹੱਥ ਵੱਸ ਉਹ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਬਹੁਤੇ ਲੋਕ ਮਾਣਦੇ ਨੇ, ਖਾਸ ਕਰਕੇ ਜਦੋਂ ਆਪਾਂ ਕਹਿੰਦੇ ਆ ਅਮੀਰੀ ਗਰੀਬੀ ਦੇ ਪਾੜੇ ਦੇ ਵਿੱਚ, ਜਾਂ ਕਈ ਵਾਰ ਸਪੈਸ਼ਲੀ ਏਬਲਡ ਬੱਚਿਆਂ ਦੇ ਲਈ ਉਹ ਜਗ੍ਹਾ ਦੇ ਉੱਤੇ ਜਾਣਾ ਔਖਾ ਹੁੰਦਾ ਜਿੱਥੇ ਆਮ ਲੋਕ ਜਾਂਦੇ ਨੇ। ਪਰ ਅੱਜ ਬੱਚਿਆਂ ਦੇ ਦਿਨ ਨੂੰ ਮਨਾਉਣ ਦੇ ਲਈ ludhiana ਦੇ DC Jitendra Jorwal ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹਨਾਂ ਸਪੈਸ਼ਲ ਏਬਲਡ ਬੱਚਿਆਂ ਦੇ ਨਾਲ mcdonald's ਦੇ ਵਿੱਚ ਇਹ Children's Day celebrate ਕੀਤਾ। ਉਹਨਾਂ ਨੇ ਇਹਨਾਂ ਬੱਚਿਆਂ ਦੇ ਨਾਲ ਆਪਣੀ ਬੱਚੀ ਨੈਣਾ ਤੇ ਆਪਣੀ ਵਾਈਫ ਦੇ ਨਾਲ ਬੈਠ ਕੇ ਸਭ ਕੁਝ ਛਕਿਆ। ਵਾਕਈ ਹੈ, ਜੇਕਰ ਸੁਸਾਇਟੀ ਦਾ ਇਹ ਪਾੜਾ ਖਤਮ ਹੋ ਜਾਵੇ, ਵੱਡੇ ਅਹੁਦੇਦਾਰ ਇਹ ਸੋਚਣ ਲੱਗ ਪੈਣ ਜਿਵੇਂ ਜਤਿੰਦਰ ਜ਼ੋਰਵਾਲ ਨੇ ਸੋਚਿਆ, ਤਾਂ ਕਮਾਲ ਹੋ ਜਾਵੇ। ਕਿਉਂਕਿ ਕਹਿੰਦੇ ਨਾ ਵੀ ਹਰ ਬੰਦਾ ਤੇ ਹਰ ਬੱਚਾ ਉਹ ਚੀਜ਼ ਲੋਚਦਾ ਆ ਜਿਹੜੇ ਬਾਕੀ ਬੱਚੇ ਵੀ ਕਰਨਾ ਚਾਹੁੰਦੇ ਆ, ਪਰ ਕਿਸਮਤ ਸਭ ਨੂੰ ਸਭ ਕੁਝ ਨਹੀਂ ਦਿੰਦੀ। ਪਰ ਜੇ ਇਦਾਂ ਦੇ ਐਫਰਟ ਕੀਤੇ ਜਾਣ ਤਾਂ ਹਰ ਚਿਹਰੇ ਦੇ ਉੱਤੇ ਮੁਸਕਾਨ ਲਿਆਂਦੀ ਜਾ ਸਕਦੀ ਹੈ। ludhiana ਦੇ DC ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।